ਫਾਸਟ ਫੂਡ ਦੇ ਸ਼ੌਕੀਨਾਂ ਲਈ ਇੱਕ ਵੱਡੀ ਚੇਤਾਵਨੀ, ਤੁਹਾਡੇ ਵੱਲੋਂ ਖਾਏ ਜਾ ਰਹੇ ਮੋਮੋਜ, ਬਰਗਰ ਤੇ ਸਪਰਿੰਗ ਰੋਲ ਤੁਹਾਡੀ ਸਿਹਤ ਲਈ ਵੱਡਾ ਖਤਰਾ ਬਣ ਸਕਦੇ ਹਨ। ਸਿਹਤ ਵਿਭਾਗ ਨੇ ਅਜਿਹੇ ਫਾਸਟ ਫੂਡ ਬਣਾਉਣ ਵਾਲਿਆਂ ਤੇ ਵੱਡੀ ਕਾਰਵਾਈ ਕਰਦੇ ਹੋਏ ਅਜਿਹੀ ਹਕੀਕਤ ਬਾਹਰ ਲਿਆਂਦੀ, ਜਿਸ ਨੂੰ ਦੇਖ ਕੇ ਤੁਹਾਡਾ ਵੀ ਖਾਣ ਤੋਂ ਮਨ ਅੱਕ ਜਾਏਗਾ। ਆ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮਾਛੀਵਾੜਾ ਸ਼ਹਿਰ ਦੀ ਕਈ ਫਾਸਟ ਫੂਡ ਬਣਾਉਣ ਵਾਲਿਆਂ ਤੇ ਅੱਜ ਸਿਹਤ ਵਿਭਾਗ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਇੱਥੇ ਜੋ ਦ੍ਰਿਸ਼ ਮਿਲੇ, ਉਹ ਹੈਰਾਨ ਕਰ ਦੇਣ ਵਾਲੇ ਸਨ। ਮੋਮੋਜ, ਸਪਰਿੰਗ ਰੋਲ, ਬਰਗਰ, ਟਿੱਕੀਆਂ, ਇਹ ਸਭ ਕੁਝ ਬਿਲਕੁਲ ਗੰਦੇ ਤੇ ਅਸਿਹਤਮੰਦ ਢੰਗ ਨਾਲ ਬਣਾਏ ਜਾ ਰਹੇ ਸੀ। ਉਧਰ ਹੈਲਥ ਡਿਪਾਰਟਮੈਂਟ ਦੇ ਡਾਕਟਰ ਦਵਿੰਦਰ ਕੁਮਾਰ ਨੇ ਕਿਹਾ ਕਿ ਅਸੀਂ ਅਚਾਨਕ ਛਾਪੇਮਾਰੀ ਕੀਤੀ, ਜਿੱਥੇ ਸਾਨੂੰ ਬਹੁਤ ਹੀ ਗੰਦੇ ਹਾਲਾਤ ਮਿਲੇ। ਮੋਮੋਜ ਤੇ ਸਪਰਿੰਗ ਰੋਲ ਜ਼ਮੀਨ ਤੇ ਬਣ ਰਹੇ ਸਨ, ਮੱਖੀਆਂ ਉੱਤੇ ਭਿੰਨ ਭਿੰਨ ਕਰ ਰਹੀਆਂ ਸਨ ਤੇ ਇੱਕ ਵਿਅਕਤੀ ਗੰਧਲੇ ਹੱਥਾਂ ਤੇ ਜ਼ਖਮਾਂ ਵਾਲੇ ਹੱਥਾਂ ਨਾਲ ਫੂਡ ਤਿਆਰ ਕਰ ਰਿਹਾ ਸੀ। ਉੱਥੇ ਹੀ ਨਾ ਸਿਰਫ ਇਹ, ਸਿਹਤ ਵਿਭਾਗ ਨੇ ਫਰਿੱਜ ਵਿੱਚ ਰੱਖੇ ਪੁਰਾਣੇ ਮੋਮੋਜ ਵੀ ਬਰਾਮਦ ਕੀਤੇ, ਜੋ ਕਈ ਦਿਨ ਪੁਰਾਣੇ ਸਨ। ਜਿਹੜੀ ਸੌਸ ਖਾਣ ਪੀਣ ਵਿੱਚ ਵਰਤੀ ਜਾ ਰਹੀ ਸੀ, ਉਹ ਵੀ ਬੇਹੱਦ ਗੰਦੀ ਤੇ ਘਟੀਆ ਕੁਆਲਿਟੀ ਦੀ ਪਾਈ ਗਈ। ਇਹ ਸਾਰੀ ਸਥਿਤੀ ਬਹੁਤ ਹੀ ਮੰਦਭਾਗੀ ਸੀ। ਉਹਨਾਂ ਕਿਹਾ ਕਿ ਅਸੀਂ ਫਾਸਟ ਫੂਡ ਬਣਾਉਣ ਵਾਲਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਫਾਈ ਦਾ ਧਿਆਨ ਰੱਖਣ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਏਗੀ। ਉਧਰ ਨਗਰ ਕੌਂਸਲ ਦੀ ਟੀਮ ਨੇ ਮੌਕੇ ਤੇ ਹੀ ਇਹ ਸਾਰਾ ਗੰਦਾ ਸਮਾਨ ਨਸ਼ਟ ਕਰ ਦਿੱਤਾ ਤੇ ਦੋਸ਼ੀਆਂ ਤੇ ਕਾਨੂੰਨੀ ਕਾਰਵਾਈ ਵੀ ਕਰਨ ਦੀ ਗੱਲ ਕਹੀ। ਉਧਰ ਵਿਜੇ ਸਿੰਘ ਮਾਛੀਵਾੜਾ ਦੇ ਜੋ ਵਾਸੀ ਹਨ, ਉਹਨਾਂ ਕਿਹਾ ਕਿ ਅਸੀਂ ਖਾਣ ਪੀਣ ਵਾਲੀ ਆਈਟਮ ਬਹੁਤ ਹੀ ਸ਼ੌਂਕ ਨਾਲ ਖਾਂਦੇ ਸੀ, ਪਰ ਅੱਜ ਦੇਖਿਆ ਕਿ ਇਹ ਕਿੰਨਾ ਗੰਦੇ ਢੰਗ ਨਾਲ ਬਣਦੇ ਹਨ। ਇਹ ਸਾਡੀ ਸਿਹਤ ਨਾਲ ਖਿਲਵਾੜ ਹੈ। ਇਸ ਕਾਰਵਾਈ ਤੋਂ ਬਾਅਦ ਸਿਹਤ ਵਿਭਾਗ ਨੇ ਸਖਤ ਹਦਾਇਤਾਂ ਜਾਰੀ ਕੀਤੀਆਂ ਹਨ ਕਿ ਅਗਰ ਕੋਈ ਵੀ ਵਿਅਕਤੀ ਗੈਰ ਹਾਈਜੈਨਿਕ ਢੰਗ ਨਾਲ ਫੂਡ ਤਿਆਰ ਕਰੇਗਾ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਲੋਕਾਂ ਨੂੰ ਵੀ ਚਾਹੀਦਾ ਕਿ ਉਹ ਜਿਹੜਾ ਵੀ ਫਾਸਟ ਫੂਡ ਖਾਣ ਪਹਿਲਾਂ ਇਹ ਦੇਖਣ ਕਿ ਉਹ ਸਫਾਈ, ਕੁਆਲਿਟੀ ਅਤੇ ਹੋਰ ਜਾਂਚ ਪਰਖ ਤੋਂ ਉੱਪਰ ਹੈ ਅਤੇ ਸਾਡੀ ਸਿਹਤ ਲਈ ਖਾਣ ਲਈ ਠੀਕ ਹੈ।
ਉੱਥੇ ਹੀ ਆਪਾਂ ਬਾਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ।
ਪ੍ਰਧਾਨ ਸਾਹਿਬ, ਕਾਰਵਾਈ ਕੀਤੀ ਗਈ ਹੈ ਮੋਮੋਜ਼ ਤੇ ਜਿਹੜੇ ਸਪਰਿੰਗ ਰੋਲ ਬਣਾਉਂਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਗੱਲ ਕਹੂੰਗਾ ਕਿ ਸਾਡੇ ਬੱਚੇ, ਜੋ ਕਿ ਸਾਡੇ ਨੌਜਵਾਨ ਨੇ, ਅਸੀਂ ਦੇਖ ਰਹੇ ਕਿ ਸ਼ਾਮ ਨੂੰ ਫਾਸਟ ਫੂਡ ਵੱਲ ਜਿਸ ਤਰ੍ਹਾਂ ਅਸੀਂ ਟ੍ਰੈਂਡਿੰਗ ਹੋਏ ਹੋਏ ਆ, ਤੇ ਜਿਵੇਂ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ, ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਜ਼ ਭੁੰਜੇ ਰੱਖੇ ਹੋਏ ਨੇ, ਕ੍ਰੇਟ ਭਰ ਕੇ ਫਰਿੱਜਾਂ 'ਚ ਰੱਖੇ ਹੋਏ ਨੇ। ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਜ਼ ਵੇਚਦੇ ਆ ਤੇ ਗਲਵਜ਼ ਗਲੂਵਜ਼ ਬਿਲਕੁਲ ਨਹੀਂ ਪਾਏ ਹੁੰਦੇ, ਇਮਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ, ਮੱਖੀਆਂ ਵਿੱਚ ਪਰ ਪੈ ਰਹੀਆਂ ਸੀਗੀਆਂ। ਤਾਂ ਮੈਂ ਤੁਹਾਨੂੰ ਬਹੁਤ ਹੀ ਅਫਸੋਸਜਨਕ ਗੱਲ ਕਹੂੰਗਾ, ਕਿਉਂਕਿ ਅੱਜ ਕੱਲ੍ਹ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਹੀ ਫੈਲ ਰਹੀਆਂ ਨੇ।
ਨਾਮ ਤੇ ਆਪਣਾ ਡਿਗਰੀ ਦੱਸੋ।
ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਸੀਐਚਸੀ ਮਾਛੀਵਾੜਾ।
ਚੈਕਿੰਗ ਕੀਤੀ ਜਾ ਰਹੀ ਹੈ ਫਾਸਟ ਫੂਡ ਜਿਹੜੇ ਬਣਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਹਾਂਜੀ, ਅਸੀਂ ਫਾਸਟ ਫੂਡ ਦੀ ਰੇਹੜੀਆਂ ਦੇ ਜਿਹੜੇ ਵੇਅਰ ਹਾਊਸ ਹੈ, ਜਿੱਥੇ ਫਾਸਟ ਫੂਡ ਬਣਾਉਂਦੇ ਨੇ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ।
ਤੇ ਕੀ ਕੀ ਇੱਥੋਂ ਤੁਹਾਨੂੰ ਮਿਲਿਆ ਜਿਹੜਾ ਹੈਗਾ ਜ਼ਿਆਦਾ?
ਅਸੀਂ ਜੀ ਮੋਮੋਸ ਤੇ ਆਪਣੇ ਸਪਰਿੰਗ ਰੋਲਸ ਦੇਖੇ ਆ, ਜੋ ਕਿ ਬਿਨਾਂ ਬਰਤਨ, ਬਿਨਾਂ ਸਾਫ ਸਫਾਈ ਤੋਂ ਰੱਖੇ ਹੋਏ, ਪੂਰੀ ਅਨਹਾਈਜੀਨਿਕ ਹੈ ਜੀ।
ਅਗਰ ਗੱਲ ਕਰੀਏ, ਮੱਖੀ ਵਗੈਰਾ ਬਹੁਤ ਦੇਖੀ ਜਾ ਰਹੀ ਹੈ ਤੇ ਸਫਾਈ ਦਾ ਜਮਾਂ ਹੀ ਧਿਆਨ ਨਹੀਂ ਰੱਖਿਆ, ਕੀ ਐਕਸ਼ਨ ਕਰ ਲੈ ਰਹੇ ਹੋ ਇਹਦੇ ਤੇ?
ਹਾਂਜੀ, ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਇਨਫੋਰਮ ਕੀਤਾ ਹੈ, ਉਹਨਾਂ ਨੇ ਟੀਮ ਭੇਜੀ ਹੈ, ਅਸੀਂ ਚਲਾਨ ਕਰ ਰਹੇ ਹਾਂ ਜੀ ਉਹਨਾਂ ਦਾ ਤੇ ਸਮਾਨ ਵੀ ਚੁਕਵਾ ਰਹੇ ਹਾਂ ਜੀ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਛੀਵਾੜਾ ਵਾਸੀ ਨੇ ਜਾਂ ਹੋਰ ਜਿਹੜੇ?
ਅਸੀਂ ਹਰ ਇੱਕ ਨਾਗਰਿਕ ਨੂੰ ਇਹੀ ਸੂਚਨਾ ਦੇਣਾ ਚਾਹੁੰਦੇ ਹਾਂ ਕਿ ਫਾਸਟ ਫੂਡ ਬਿਲਕੁਲ ਨਾ ਖਾਏ ਜਾਣ, ਜੋ ਕਿ ਆਪਣੀ ਸਿਹਤ ਲਈ ਬਹੁਤ ਨੁਕਸਾਨਦੇਹ ਹੈ ਤੇ ਜੋ ਕੰਡੀਸ਼ਨ ਅਸੀਂ ਦੇਖ ਰਹੇ ਹਾਂ, ਇਹ ਤਾਂ ਬਿਮਾਰ ਕਰਨ ਵਾਲੀ ਹੀ ਕੰਡੀਸ਼ਨ ਹੈ।
ਨਾਮ ਤੇ ਅਹੁਦਾ ਦੱਸੋ।
ਮੇਰਾ ਨਾਮ ਵਿਜੇ ਸਿੰਘ ਹੈ ਜੀ, ਸੈਨੀਟੇਸ਼ਨ ਵਿਭਾਗ ਹੈਲਪਰ। ਤੇ ਮੌਕੇ ਤੇ ਸਾਨੂੰ ਜਿਵੇਂ ਹੀ ਸਿਹਤ ਵਿਭਾਗ ਵੱਲੋਂ ਇਨਫੋਰਮ ਕੀਤਾ ਗਿਆ ਹੈ ਤੇ ਮੌਕੇ ਤੇ ਸਾਡੀ ਸਾਰੀ ਟੀਮ ਆਈ ਹੈ। ਪ੍ਰਧਾਨ ਜੀ ਵੱਲੋਂ ਸਾਨੂੰ ਜਦੋਂ ਹੀ ਮੈਸੇਜ ਲਗਾਇਆ ਗਿਆ ਹੈ ਔਰ ਮੌਕੇ ਤੇ ਆ ਕੇ ਹੁਣ ਦੇਖਦੇ ਹਾਂ, ਇਸ ਕਰਕੇ ਇਹਨਾਂ ਨਾਲ ਗੱਲਬਾਤ, ਜੋ ਵੀ ਚਲਾਨ ਦੀ ਕਾਰਵਾਈ ਉਹ ਕਰ ਰਹੇ ਹਾਂ ਤੇ ਬਾਕੀ ਜਿਹੜਾ ਸਮਾਨ ਹੈ ਅਸੀਂ ਸਾਰਾ ਚੁਕਵਾ ਰਹੇ ਹਾਂ ਜੀ ਇੱਥੋਂ।
ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੀ ਸੀ ਵੀ ਇਹ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ, ਤੁਸੀਂ ਅੱਜ ਕਰ ਰਹੇ ਹੋ ਮੌਕੇ ਤੇ, ਤਾਂ ਚੰਗੀ ਗੱਲ ਹੈ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਇਸ ਬਾਰੇ?
ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ, ਮਤਲਬ ਵੀ ਮੱਖੀਆਂ ਕਿੰਨੀਆਂ ਨੇ, ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਇੱਦਾਂ ਹੀ ਖਿਲਾਈ ਜਾ ਰਹੇ ਨੇ। ਸਖਤ ਤੋਂ ਸਖਤ ਅਸੀਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਾਡੇ ਤੋਂ ਹੋ ਸਕਦੀ ਹੈ।
ਕਿੰਨਾ ਕੁ ਸਮਾਨ ਗਿਆ ਜ਼ਬਤ ਕੀਤਾ ਗਿਆ ਤੇ ਕੀ ਕਰਨਾ ਉਸ ਸਮਾਨ ਦਾ?
ਉਸ ਸਮਾਨ ਨੂੰ ਅਸੀਂ ਜਾ ਕੇ ਟੋਆ ਪੱਟ ਕੇ ਇੱਕ ਜਗ੍ਹਾ ਨੱਪ ਦਿਆਂਗੇ ਸਾਰਾ ਡੰਪ ਦੇ ਉੱਤੇ। ਤੇ ਹੁਣ ਅਸੀਂ
ਕਿੰਨਾ ਕੁ ਸਮਾਨ ਸੀਗਾ ਜਿਹੜਾ ਇਹਨਾਂ ਨੇ ਜਿਹੜਾ ਬਣਾਇਆ ਹੋਇਆ?
ਕਾਫੀ ਹੈ, ਤੁਸੀਂ ਦੇਖ ਸਕਦੇ ਹੋ, ਕਾਫੀ ਪਿਆ ਹੈਗਾ ਇੱਥੇ। ਹਾਂਜੀ।
ਤੇ ਕੀ ਕਾਰਵਾਈ ਬਣਦੀ ਹੈ ਇਹਨਾਂ ਤੇ?
ਇਹਦੇ ਮੌਕੇ ਤੇ ਹੁਣ ਚਲਾਨ ਵੀ ਕਰਾਂਗੇ ਤੇ ਬਾਕੀ ਜਿੰਨਾ ਸਮਾਨ ਅਸੀਂ ਇੱਥੋਂ ਚੁਕਵਾ ਰਹੇ ਹਾਂ ਜੀ ਸਾਰਾ।
ਅਵੇਅਰ ਕੀ ਕਰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਦੇਖੋ ਵੀ ਜਿੱਥੇ ਬਣਦਾ ਆ, ਇੱਕ ਵਾਰੀ ਵਿਜ਼ਿਟ ਵੀ ਕਰਨਾ ਚਾਹੀਦਾ ਵੀ ਕਿੰਨੀ ਗੰਦਗੀ ਦੇ ਵਿੱਚ ਬਣਾ ਰਹੇ ਨੇ। ਬੈੱਡ ਦੇ ਥੱਲੋਂ ਸਮਾਨ ਨਿਕਲਦਾ ਪਿਆ ਆ, ਉੱਥੇ ਹੀ ਪੈ ਰਹੇ ਨੇ, ਉੱਥੇ ਹੀ ਸਮਾਨ ਬਣਾ ਰਹੇ ਨੇ ਤੇ ਸਿਹਤ ਲਈ ਕਿੰਨਾ ਜ਼ਿਆਦਾ ਉਹ ਹੈਗਾ ਆ, ਤਾਂ ਸੋਚਣਾ ਚਾਹੀਦਾ ਲੋਕਾਂ ਨੂੰ। ਠੀਕ।